ਜਿਵੇਂ ਕਿ ਕਹਿੰਦੇ ਹੁੰਦੇ ਆ ਬਈ, ਇਤਿਹਾਸ ਜਿਹੜਾ ਦੁਬਾਰਾ ਦੁਹਰਾਇਆ ਜਾਂਦਾ ਗਾ। ਚਾਰ ਜੂਨ ਉੱਨੀ ਸੌ ਚੁਰਾਸੀ ਨੂੰ ਬਿਲ ਵਿਰਸਾ ਸਿੰਘ ਵਲਟੋਹਾ ਹੱਥ ਖੜ੍ਹੇ ਕਰਕੇ ਦਰਬਾਰ ਸਾਹਿਬ ਤੋਂ ਬਾਹਰ ਆਇਆ ਸੀਗਾ ਤੇ ਅੱਜ ਉਹੀ ਇਤਿਹਾਸ ਦੁਬਾਰਾ ਦੁਹਰਾਇਆ ਗਿਆ। ਚਾਰ ਜੂਨ ਦੋ ਹਜ਼ਾਰ ਚੌਵੀ ਨੂੰ ਹੱਥ ਖੜ੍ਹੇ ਕਰਕੇ ਵਿਰਸਾ ਸਿੰਘ ਵਲਟੋਹਾ ਬਾਹਰ ਨਿਕਲਿਆ। ਇਹ ਦੇਖੋ ਇਤਿਹਾਸ ਕਿਵੇਂ ਦੁਬਾਰਾ ਦੁਹਰਾਇਆ ਜਾਂਦਾ। ਜਿਵੇਂ ਕਿ ਕਹਿੰਦੇ ਹੁੰਦੇ ਆ ਬਈ, ਇਤਿਹਾਸ ਜਿਹੜਾ ਦੁਬਾਰਾ ਦੁਹਰਾਇਆ ਜਾਂਦਾ ਗਾ। ਚਾਰ ਜੂਨ ਉੱਨੀ ਸੌ ਚੁਰਾਸੀ ਨੂੰ ਬਿਲ ਵਿਰਸਾ ਸਿੰਘ ਵਲਟੋਹਾ ਹੱਥ ਖੜ੍ਹੇ ਕਰਕੇ ਦਰਬਾਰ ਸਾਹਿਬ ਤੋਂ ਬਾਹਰ ਆਇਆ ਸੀਗਾ ਤੇ ਅੱਜ ਉਹੀ ਇਤਿਹਾਸ ਦੁਬਾਰਾ ਦੁਹਰਾਇਆ ਗਿਆ। ਚਾਰ ਜੂਨ ਦੋ ਹਜ਼ਾਰ ਚੌਵੀ ਨੂੰ ਹੱਥ ਖੜ੍ਹੇ ਕਰਕੇ ਵਿਰਸਾ ਸਿੰਘ ਵਲਟੋਹਾ ਬਾਹਰ ਨਿਕਲਿਆ। ਇਹ ਦੇਖੋ ਇਤਿਹਾਸ ਕਿਵੇਂ ਦੁਬਾਰਾ ਦੁਹਰਾਇਆ ਜਾਂਦਾ। ਜਿਵੇਂ ਕਿ ਕਹਿੰਦੇ ਹੁੰਦੇ ਆ ਬਈ, ਇਤਿਹਾਸ ਜਿਹੜਾ ਦੁਬਾਰਾ ਦੁਹਰਾਇਆ ਜਾਂਦਾ ਗਾ। ਚਾਰ ਜੂਨ ਉੱਨੀ ਸੌ ਚੁਰਾਸੀ ਨੂੰ ਬਿਲ ਵਿਰਸਾ ਸਿੰਘ ਵਲਟੋਹਾ ਹੱਥ ਖੜ੍ਹੇ ਕਰਕੇ ਦਰਬਾਰ ਸਾਹਿਬ ਤੋਂ ਬਾਹਰ ਆਇਆ ਸੀਗਾ ਤੇ ਅੱਜ ਉਹੀ ਇਤਿਹਾਸ ਦੁਬਾਰਾ ਦੁਹਰਾਇਆ ਗਿਆ। ਚਾਰ ਜੂਨ ਦੋ ਹਜ਼ਾਰ ਚੌਵੀ ਨੂੰ ਹੱਥ ਖੜ੍ਹੇ ਕਰਕੇ ਵਿਰਸਾ ਸਿੰਘ ਵਲਟੋਹਾ ਬਾਹਰ ਨਿਕਲਿਆ। ਇਹ ਦੇਖੋ ਇਤਿਹਾਸ ਕਿਵੇਂ ਦੁਬਾਰਾ ਦੁਹਰਾਇਆ ਜਾਂਦਾ।